ਨਮਸਕਾਰ ਦੋਸਤੋ, ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL ਤੇ ਮੈਂ ਤੁਹਾਡਾ ਆਪਣਾ ਰਜੇਸ਼ ਕੁਮਾਰ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਦੇ ਜ਼ੋਨ ਬੀ ਸ਼ਿੰਗਾਰ ਸਿਨੇਮਾ ਰੋਡ ਦੇ ਉੱਪਰ, ਜਿੱਥੇ ਕਿ ਜ਼ੋਨ ਬੀ ਦੇ ਮੁਲਾਜ਼ਮਾਂ ਵੱਲੋਂ, ਜੁਆਇੰਟ ਕਮਿਸ਼ਨਰ ਵੱਲੋਂ ਤੇ ਜੋ ਮਿੱਠੇ ਠੰਡੇ ਪਾਣੀ ਛਬੀਲ ਲਗਾਈ ਗਈ ਹੈ। ਨਿਮਾਣੀ ਇਕਾਦਸ਼ੀ ਨੂੰ ਦੇਖਦੇ ਆਏ ਹਾਂ। ਆਓ ਤੁਹਾਨੂੰ ਦਿਖਾਉਂਦੇ ਹਾਂ ਉੱਥੇ ਦੀ ਕੋਈ ਤਸਵੀਰਾਂ ਅਤੇ ਕਰਦੇ ਹਾਂ ਜੋ ਜ਼ੋਨ ਬੀ ਦੇ ਮੁਲਾਜ਼ਮ ਨੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਉਹ ਛਬੀਲ ਲਗਾਉਣ ਦਾ ਮਤਲਬ ਕੀ ਹੈਗਾ ਵਾ।
ਤੇ ਅੱਜ ਸਾਰੇ ਸਟਾਫ ਵੱਲੋਂ, ਸਾਡੇ ਜ਼ੋਨਲ ਕਮਿਸ਼ਨਰ ਸਾਹਿਬ ਵੱਲੋਂ, ਸਾਰੇ ਸਟਾਫ ਵੱਲੋਂ ਅ, ਸ਼ਹਿਰ ਦੇ ਵਿੱਚ ਜਿਹੜੀ ਨਿਰਜਲਾ ਇਕਾਦਸ਼ੀ, ਜਿਹੜੇ ਪੂਰੇ ਵਿਸ਼ਵ ਦੇ ਵਿੱਚ ਜਿੱਥੇ ਜਿੱਥੇ ਹਿੰਦੂ ਭਾਈਚਾਰਾ ਰਹਿੰਦਾ ਹੈ, ਉਹ ਸਾਰੇ ਅੱਜ ਦਾ ਦਿਨ ਇਹ ਬਹੁਤ ਹਰਸ਼ੋੱਲਾਸ ਨਾਲ ਮਨਾਉਂਦੇ ਨੇ। ਔਰ ਅੱਜ ਪਬਲਿਕ ਦੇ ਲਈ ਠੰਡੇ ਪਾਣੀ ਦੀ ਛਬੀਲ ਦੇ ਨਾਲ ਚਨੇ ਨੇ, ਕਾਲੇ ਚਨੇ, ਉਹ ਲਗਾਏ ਗਏ ਨੇ। ਇਹ ਅਸੀਂ ਆਫਿਸ ਦੇ ਬਾਹਰ ਵੀ ਲਗਾ ਸਕਦੇ ਸੀ, ਉਹ ਇੱਥੇ ਤਾਂ ਲਗਾਇਆ ਕਿਉਂਕਿ ਇੱਥੇ ਸੀਐਮਸੀ ਆਉਣ ਜਾਣ ਵਾਲੀ ਜਿਹੜੀ ਪਬਲਿਕ ਹੈ, ਹੋਰ ਕਾਫੀ ਇੱਥੋਂ ਪਬਲਿਕ ਲੰਘਦੀ ਹੈ। ਇਸ ਕਰਕੇ ਅਸੀਂ ਰੋਡ ਤੇ ਆ ਕੇ ਲਗਾਇਆ ਤਾਂ ਕਿ ਪਬਲਿਕ ਦੇ ਵਿੱਚ ਇੱਕ ਮੈਸੇਜ ਵੀ ਜਾਵੇ ਔਰ ਪਬਲਿਕ ਨੂੰ ਇਸ ਗੱਲ ਦੀ ਰਾਹਤ ਵੀ ਮਿਲੇ ਆਪਣਾ ਠੰਡਾ ਪਾਣੀ ਪੀ ਕੇ। ਤੁਸੀਂ ਦੇਖ ਰਹੇ ਹੋ ਕਿੰਨੀ ਪਬਲਿਕ ਠੰਡਾ ਪਾਣੀ ਵੀ ਪੀ ਰਹੀ ਹੈ ਤੇ ਛੋਲੇ ਖਾ ਕੇ ਆਨੰਦ ਮਾਣ ਰਹੀ ਹੈ। ਤੇ ਗਰਮੀ ਤੋਂ ਰਾਹਤ ਦੇਣ ਦੇ ਲਈ ਵੀ ਇਹ ਦਿਨ ਹੈਗੇ ਨੇ ਔਰ ਨੈਚੁਰਲੀ ਜਿਹੜੀਆਂ ਕਦਰਾਂ ਕੀਮਤਾਂ ਨੇ ਪਾਣੀ ਦੀਆਂ, ਉਹ ਸਾਨੂੰ ਯਾਦ ਕਰਾਉਂਦੀਆਂ ਨੇ ਤੇ ਧਰਮ ਨਾਲ ਵੀ ਜੋੜਦੀਆਂ ਨੇ।
ਕਿਵੇਂ ਦੇਖਦੇ ਹੋ ਜਿਵੇਂ ਕਿੰਨੇ ਲੋਕ ਇੱਥੇ ਜਲ ਦਾ ਸਵਾਦ ਲੈ ਰਹੇ ਨੇ, ਪਾਣੀ ਪੀ ਰਹੇ ਨੇ? ਗਰਮੀ ਬਹੁਤ ਜ਼ਿਆਦਾ ਪੈ ਰਹੀ ਹੈ, ਹੋਰ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਜੀ?
ਮੈਸੇਜ ਇੱਕੋ ਹੀ ਦੇਣ ਲੱਗੇ ਆ ਜੀ ਕਿ ਵੱਧ ਤੋਂ ਵੱਧ ਰੁੱਖ ਲਗਾਓ ਤੇ ਆਪਣੇ ਘਰਾਂ ਦੀਆਂ ਜਿਹੜੀਆਂ ਟੂਟੀਆਂ ਨੇ ਉਹਨਾਂ 'ਚ ਵੇਸਟ ਪਾਣੀ ਨਾ ਕਰੋ। ਪਾਣੀ ਵੇਸਟ ਕਰੋਗੇ ਤੇ ਅੱਜ ਆਉਣ ਵਾਲਾ ਸਮਾਂ ਜਿਹੜਾ ਉਹ ਪੁਰਾਣੇ ਸਮੇਂ ਦੇ ਵਿੱਚ, ਅੱਜ ਦੇਖੋ ਖੇਤੀ ਹੈ ਜਿਹੜੀ, ਉਹਦਾ ਲੈਵਲ ਸਾਰੇ ਖੇਤਾਂ ਦਾ ਲੈਵਲ ਹੋ ਚੁੱਕਿਆ ਹੈ। ਸਰਕਾਰ ਵੱਲੋਂ ਵੀ, ਗੌਰਮੈਂਟ ਵੱਲੋਂ ਲੈਵਲ ਕਰ ਦਿੱਤਾ ਗਿਆ। ਨਹੀਂ ਪਹਿਲਾਂ ਜੀਰੀਆਂ 'ਚ ਇੰਨਾ ਇੰਨਾ ਪਾਣੀ ਖੜਿਆ ਹੁੰਦਾ ਸੀਗਾ, ਉਹ ਬਿਲਕੁਲ ਗਲਤ ਸੀਗਾ। ਅੱਜ ਲੋਕਾਂ ਨੂੰ ਪਾਣੀ ਦੀ ਕਦਰ ਦਾ ਪਤਾ ਲੱਗ ਗਿਆ ਤੇ ਉਹ ਕਦਰ ਆਪਾਂ ਨੂੰ ਸਮਝਣੀ ਪੈਣੀ ਹੈ। ਬਸ ਉਹ ਇੱਕ ਸਮਝ ਜੇ ਆ ਗਈ ਤਾਂ ਆਹ ਛਬੀਲ ਦੀ ਸ਼ਾਇਦ ਆਪਾਂ ਨੂੰ ਲੋੜ ਘੱਟ ਪਊਗੀ। ਪਰ ਇਹਨਾਂ ਦਿਨਾਂ ਦੇ ਵਿੱਚ ਕਿਉਂਕਿ ਇਹ ਤਿਉਹਾਰ ਨੇ, ਤਿਉਹਾਰਾਂ ਨੂੰ ਵੀ ਮਨਾਇਆ ਜਾਂਦਾ ਤੇ ਇਹਨਾਂ ਦੇ ਵਿੱਚ ਪਾਣੀ ਬਹੁਤ ਅ, ਜ਼ਿਆਦਾ ਅਹਿਮ ਹੈ ਸਰੀਰ ਦੇ ਲਈ। ਤੇ ਅਸੀਂ ਇਹੀ ਬੇਨਤੀ ਕਰਾਂਗੇ ਪੂਰੇ ਸ਼ਹਿਰ ਨੂੰ, ਅ, ਨਗਰ ਨਿਗਮ ਲੁਧਿਆਣਾ ਵੱਲੋਂ, ਸਾਡੇ ਕਮਿਸ਼ਨਰ ਸਾਹਿਬ ਵੱਲੋਂ ਤੇ ਬੀ ਜ਼ੋਨ ਦੇ ਜ਼ੋਨਲ ਕਮਿਸ਼ਨਰ ਸਾਹਿਬ ਵੱਲੋਂ, ਪੂਰੀ ਟੀਮ ਵੱਲੋਂ ਕਿ ਵੱਧ ਤੋਂ ਵੱਧ ਪਾਣੀ ਦੀ ਬਚਤ ਕਰੋ ਤੇ ਆਪਣੇ ਆਲੇ ਦੁਆਲੇ ਰੁੱਖ ਲਗਾਓ। ਹਰਿਆਲੀ ਹੋਏਗੀ ਤਾਂ ਰਾਹਤ ਰਹੇਗੀ, ਇਹ ਗਰਮੀ ਇੰਨੀ ਨਹੀਂ।